ਭਾਜੀ, ਮੇਰਾ ਨਾਮ ਵਰੁਣ ਖੱਤਰੀ ਹੈ ਭਾਜੀ। ਮੈਂ ਸੁਲਤਾਨਪੁਰ ਲੋਧੀ ਵਿੱਚ ਇਮੀਗ੍ਰੇਸ਼ਨ ਦਾ ਕੰਮ ਕਰਦਾ ਭਾਜੀ।
ਜੀ।
ਮੈਨੂੰ ਨਾ 6 ਮਹੀਨੇ ਪਹਿਲਾਂ ਜਨਵਰੀ 'ਚ ਕਾਲ ਆਈ ਸੀ, 1 ਲੱਖ ਰੁਪਏ ਮੰਗੀ ਮੈਂ ਕਪੂਰਥਲਾ ਜੇਲ੍ਹ 'ਚੋਂ।
ਅੱਛਾ ਜੀ।
ਤਾਂ ਮੈਂ ਕਾਲ ਇਗਨੋਰ ਕਰਤੀ ਭਾਜੀ ਉਹ। ਉਸ ਤੋਂ ਬਾਅਦ ਮੈਨੂੰ ਕਾਲ ਨਹੀਂ ਆਈ, ਲੱਖ ਰੁਪਏ ਮੰਗੀ। ਉਸ ਤੋਂ ਬਾਅਦ ਨਾ ਅੱਜ ਦੀ ਗੱਲ ਆ, ਮੈਂ ਤੇ ਭਾਜੀ ਦੀ ਪਾਰਟੀ ਸੀ ਤੇ ਅਸੀਂ ਬੈਠੇ ਡਰਿੰਕ ਕਰ ਰਹੇ ਸੀ ਭਾਜੀ। ਉੱਥੇ ਸੱਤ ਅੱਠ ਬੰਦੇ ਆਏ ਭਾਜੀ।
ਕਿਹੜੀ ਜਗ੍ਹਾ ਤੇ?
ਇਹ ਭਾਜੀ ਦਾ ਆਫਿਸ ਆ ਇੱਥੇ, ਉੱਥੇ ਹੀ ਬੈਠੇ ਸੀ ਬੇਕਰ।
ਅੱਛਾ ਜੀ।
ਉੱਥੇ ਬੈਠੇ ਪਾਰਟੀ ਡਰਿੰਕ ਕਰ ਰਹੇ ਭਾਜੀ ਅਸੀਂ।
ਅੱਛਾ ਜੀ।
ਸੱਤ ਅੱਠ ਬੰਦੇ ਆਏ ਭਾਜੀ, ਇਹ ਕਾਊਂਟਰ ਤੇ ਬੈਠੇ, ਮੇਨ ਆਫਿਸ ਆਪਣੀ ਗੱਦੀ ਤੇ, ਮੈਂ ਪਿੱਛੇ ਬੈਠਾ ਸੀ ਭਾਜੀ, ਤੇ ਇਹਨਾਂ ਦੇ ਕੰਮ ਕਰਨ ਵਾਲੇ ਦੋ ਮੁੰਡੇ ਨਾਲ ਬੈਠੇ ਸੀ। ਉਹਨਾਂ ਆ ਕੇ ਮੇਰੀ ਪਹਿਲਾਂ ਕੋਈ ਸਿੱਧਾ ਆ ਕੇ ਚੈਨ ਲਾਹੀ ਗਲੇ ਚੋਂ।
ਅੱਛਾ।
ਮੈਂ ਉੱਠ ਕੇ ਭਾਈ ਪੁੱਛਿਆ, "ਕੌਣ ਹੋ ਤੁਸੀਂ?" ਤੇ ਕਹਿੰਦੇ ਕਿ ਤੈਨੂੰ ਚੇਤਾ ਭੁੱਲ ਗਿਆ ਕੌਣ ਅਸੀਂ, ਲੱਖ ਰੁਪਏ ਮੰਗਿਆ ਸੀ। ਉਸ ਤੋਂ ਬਾਅਦ ਜਦੋਂ ਇੰਨੀ ਗੱਲ ਹੋਈ ਭਾਜੀ, ਭਾਈ ਨੇ ਪੁੱਛਿਆ ਕਿ ਓਏ, ਇਹ ਕਰਦੇ ਪਏ ਤੁਸੀਂ? ਇੰਨੀ ਗੱਲ ਕਹੀ, ਉਹਨਾਂ ਦਾਤਰ ਭਾਈ ਮਾਰਨੇ ਸ਼ੁਰੂ ਕਰਤੇ। ਸਾਨੂੰ ਮਤਲਬ ਮੌਕਾ ਨਹੀਂ ਦਿੱਤਾ ਕੁਝ ਕਰਨ ਦਾ। ਉਹਨਾਂ ਭਾਜੀ ਦਾਤਰ ਵੱਜੇ, ਇਹਨਾਂ ਦਾ ਮੁੰਡਾ ਦੁਕਾਨੇ ਕੰਮ ਕਰਦਾ, ਉਹ ਗਾਈ ਉਹਨਾਂ ਦੇ ਗਲ ਪਿਆ ਉੱਠ ਕੇ, ਉਹਦੇ ਦਾਤਰ ਵੱਜੇ ਭਾਜੀ। ਮੈਂ ਪਿੱਛੇ ਹੀ ਭਾਜੀ, ਮੈਂ ਬਚ ਗਿਆ। ਉਹ ਦੁਕਾਨ ਭੰਨ ਕੇ ਚੈਨ ਲਾਹ ਕੇ ਭਾਜੀ ਦੇ ਗਲੇ ਚੋਂ 20,000 ਰੁਪਏ ਲੈ ਕੇ, ਮੇਰੇ ਕੋਲ ਮੁੰਦਰੀਆਂ ਮੇਰੀਆਂ ਤਾਂ ਬਚੀਆਂ ਕਿਉਂਕਿ ਮੈਂ ਹੱਥ ਪਿੱਛੇ ਕਰ ਲਿਆ ਭਾਜੀ। ਮੇਰੀ ਅਗਲੀ ਜੇਬ 50 ਰੁਪਏ ਦੀ, 50,000 ਲੈ ਕੇ, ਮੇਰੇ ਪਿੱਛੇ 10,000, 10,000 ਮੇਰੇ ਕੋਲ ਬਚ ਗਿਆ ਭਾਜੀ। ਚੱਲ ਗਏ ਭਾਜੀ। ਉਸ ਤੋਂ ਬਾਅਦ ਭਾਜੀ ਹਸਪੀਟਲ ਅਸੀਂ ਆ ਗਏ ਭਾਜੀ। ਭਾਜੀ ਦਾਖਲ ਕਰਾਉਣ, ਅਸੀਂ ਦਾਖਲ ਕਰਾਉਣ ਦੇ ਭਾਜੀ ਹਸਪੀਟਲ। ਹਸਪੀਟਲ ਦੇ ਕੈਮਰੇ ਰਿਕਾਰਡਿੰਗ ਕਢਾ ਕੇ ਦੇਖੋ ਭਾਜੀ, ਅਸੀਂ ਪਰਚੀ ਕਟਾ ਰਹੇ ਭਾਜੀ, ਤੇ ਪੇਮੈਂਟ ਕਰ ਰਹੇ ਸੀ। ਉੱਥੇ ਸੱਤ ਅੱਠ ਬੰਦੇ ਫੇਰ ਆਏ ਭਾਜੀ। ਸਾਨੂੰ ਨਹੀਂ ਪਤਾ ਕਦੋਂ ਅਸੀਂ ਖਲੋਤੇ ਪਏ ਸੀ, ਪਰਚੀ ਕਟਾ ਰਹੇ, ਆਉਂਦਿਆਂ ਨਾਲ ਹੀ ਭਾਜੀ ਉਹਨਾਂ ਦਾਤਰ ਮਾਰਨੇ ਸ਼ੁਰੂ ਕਰਤੇ ਸਾਡੇ। ਦਾਤਰ ਮਾਰੇ, ਸਾਰਾ ਭਾਜੀ ਸਟਾਫ ਵੇਖਦਾ ਭਾਈ, ਜੋ ਵੀ ਹਸਪੀਟਲ ਦਾ ਸੀ ਮੌਕੇ ਤੇ, ਜੋ ਪੇਸ਼ੈਂਟ ਸਾਰੇ ਦੇਖ ਰਹੇ ਸੀ, ਕੈਮਰਾ ਰਿਕਾਰਡ ਹੈ ਭਾਈ। ਦਾਤਰ ਮਾਰ ਕੇ ਫਿਰ ਕਹਿੰਦੇ, "ਤੈਨੂੰ ਹੁਣ ਬਾਅਦ ਚ ਦੇਖਾਂਗੇ ਅਸੀਂ।" ਇਹ ਗੱਲ ਕਹਿ ਕੇ ਚੱਲ ਗਏ ਭਾਜੀ।
ਸਾਡੀ ਬਾਂਹ ਤੇ ਟੱਚ। ਕਿੰਨੇ ਲੋਕ ਸੀ, ਕਿਹੜੇ ਇਲਾਕੇ ਦੇ ਨਾਲ
ਭਾਜੀ, ਪਹਿਲਾਂ ਸੱਤ ਅੱਠ ਜਣੇ ਉੱਥੇ ਆਏ ਸੀ, ਅੱਠ ਤੋਂ ਨੌ ਜਣੇ ਉੱਥੇ ਸੀ, ਇੱਥੇ ਫਿਰ ਸੱਤ ਅੱਠ ਜਣੇ ਆਏ ਭਾਜੀ।
ਕੌਣ ਲੋਕ, ਕੌਣ
ਉਹ ਭਾਜੀ, ਭਾਜੀ ਨੂੰ ਪਤਾ, ਭਾਜੀ ਕਹਿੰਦਾ ਮੈਨੂੰ ਜਾਣਦੇ ਆ।
ਨਾਮ ਜਾਣਦਾ ਉਹਨਾਂ ਦਾ।
ਕਿਉਂਕਿ ਮੈਂ ਤਾਂ ਭਾਜੀ ਜਾਣਦਾ ਨਹੀਂ, ਮੈਂ ਇੱਥੇ ਰਹਿੰਦਾ ਨਹੀਂ ਭਾਜੀ।
ਇਹ ਬਾਹਰੋਂ ਆਇਆ ਹੋਇਆ।
ਤੁਸੀਂ ਕਿੰਨੇ ਸਾਲ ਬਾਅਦ ਬਾਹਰੋਂ ਆਏ ਸੀ?
ਮੈਂ ਭਾਜੀ ਜਾਂਦਾ ਉਹਨਾਂ ਨਾਲ ਭਾਜੀ, ਹਰ ਮੈਂ 2 ਮਹੀਨੇ ਬਾਅਦ ਉਹਨਾਂ ਨਾਲ ਭਾਜੀ ਇੱਥੇ।
ਅੱਛਾ, ਕਿਹੜੀ ਜਗ੍ਹਾ ਰਹਿੰਦੇ ਵਿਦੇਸ਼?
ਮੈਂ ਭਾਜੀ ਦੁਬਈ, ਮਲੇਸ਼ੀਆ ਦੋਨੇ ਜਗ੍ਹਾ ਰਹਿੰਦਾ।
ਅੱਛਾ, ਮਤਲਬ ਲਗਾਤਾਰ ਫਿਰੌਤੀ ਆਈ ਸੀ ਤੁਹਾਨੂੰ?
ਮੈਨੂੰ ਭਾਈ 6 ਮਹੀਨੇ ਪਹਿਲਾਂ ਫਿਰੌਤੀ ਆਈ ਜਨਵਰੀ 'ਚ ਭਾਜੀ, ਮੈਂ ਉਹ ਇਗਨੋਰ ਕਰਤੀ, ਮੈਂ ਕਿਹਾ ਚੱਲ ਨਾਰਮਲ ਇੱਦਾਂ ਕੋਈ ਗੱਲਬਾਤ ਨਹੀਂ। ਤੇ ਅੱਜ ਜਦੋਂ ਉਹਨਾਂ ਮਾਰਿਆ, ਕਹਿੰਦੇ ਕਿ ਤੈਨੂੰ ਚੇਤਾ ਭੁੱਲ ਗਿਆ ਕੌਣ ਅਸੀਂ, ਉਹ ਚੈਨ ਲਾਹ ਕੇ ਭਾਜੀ ਤੇ ਪੈਸੇ ਲੈ ਕੇ ਤੇ ਚੱਲ ਗਏ। ਤੇ ਉਹ ਭਾਜੀ ਕਹਿੰਦਾ ਮੈਨੂੰ ਜਾਣਦੇ, ਭਾਜੀ ਨੂੰ ਪਤਾ ਕੌਣ ਆ।
ਅਸੀਂ ਦਾਖਲ ਕਰਾਉਣ ਆਏ ਉਹਨਾਂ ਨੂੰ ਮੁੜ ਕੇ।
ਮੈਂ ਤਾਂ ਭਾਜੀ ਨੂੰ ਦਾਖਲ ਕਰਾਉਣ ਆਇਆ ਸੀ, ਮੈਨੂੰ ਨਹੀਂ ਪਤਾ ਕਿ ਸਾਡੇ ਗਲ ਪੈਣਾ ਕਿ ਨਹੀਂ। ਸਾਡੇ ਗਲ ਪੈਣਾ ਦਾ ਇੱਕ ਅੱਗੇ ਰੈਡੀ ਹੋ ਨੇ, ਅਸੀਂ ਤਾਂ ਖਲੋਤੇ ਸੀ, ਮੈਡਮ ਦੇ ਕੋਲ ਸੀ, ਆਏ ਦਾਤਰ ਮਾਰ ਕੇ ਚੱਲ ਗਏ।
ਦਾਤਰ ਬੱਗਾ ਸੰਧੂ ਵਰਗਾ ਮੇਰੇ ਮਾਰਨ ਲੱਗਾ, ਇਹਨੇ ਬਾਂਹ ਇਦਾਂ ਕੀਤੀ, ਬਾਂਹ ਇਹਦੀ ਸਾਰੀ ਵੱਢ ਗਈ।
ਸਿਵਲ ਹਸਪਤਾਲ 'ਚ।
ਭਾਜੀ, ਮੇਰਾ ਵੱਡਾ ਭਾਜੀ ਆਇਆ ਸੀ, ਇਹ ਦਾਤਰ ਮਾਰਨ ਲੱਗੇ ਸੀ, ਮੈਂ ਕਿਹਾ ਇਹਦੇ ਦਾਤਰ ਮਾਰਨ ਲੱਗੇ, ਬਾਂਹ ਅੱਗੇ ਕੀਤੀ ਮੈਂ ਤੇ ਮੇਰੀ ਬਾਂਹ ਤਾਂ ਵੱਜੀ ਭਾਜੀ।
ਸਿਵਲ ਹਸਪਤਾਲ 'ਚ ਵੀ ਉਹਨਾਂ ਨੇ ਆ ਕੇ ਹਮਲਾ ਕੀਤਾ?
ਭਾਜੀ, ਇੱਥੇ ਬਾਹਰ ਐਮਰਜੈਂਸੀ ਸਾਹਮਣੇ ਭਾਜੀ।
ਆ ਐਮਰਜੈਂਸੀ ਹਸਪਤਾਲ ਸਾਰੇ ਕੈਮਰਿਆਂ ਵਿੱਚ
ਕੈਮਰੇ ਚੈੱਕ ਕਰ ਲਾ ਸਰ।
ਭਾਜੀ, ਐਮਰਜੈਂਸੀ ਦਾ ਕੈਮਰਾ ਕਢਾ ਕੇ ਦੇਖੋ ਮਾੜੇ ਜਿਹੇ, ਇੱਥੇ ਦੇਖੋ ਕੀ ਹੋਇਆ ਉਹਨੇ। ਇਹ ਸੁਲਤਾਨਪੁਰ ਲੋਧੀ ਦਾ, ਮੈਂ ਪੁੱਛਣਾ ਚਾਹੁੰਦਾ ਭਾਜੀ SHO, DSP ਨੂੰ ਇੱਥੋਂ ਦੇ ਨੂੰ ਕਿ ਭਾਜੀ ਸੁਲਤਾਨਪੁਰ ਲੋਧੀ ਦੇ ਇਹ ਹਾਲ ਆ ਭਾਜੀ, ਕਿ NRI ਇੱਥੇ ਨਾ ਆਇਆ ਕਰਨ ਭਾਜੀ।
ਜੇਲ੍ਹਾਂ ਚੋਂ ਆਣ ਕੇ ਮੁੰਡੇ ਆਣ ਕੇ ਦੇਖੋ ਕੀ ਕਰਦੇ।
ਜੇਲ੍ਹਾਂ 'ਚ ਜਿਹੜੇ ਇਹ ਚੋਰੀ ਦੇ ਕੇਸਾਂ 'ਚ ਅੰਦਰ ਆ ਲੋਕੀ, ਉਹ ਆ ਕੇ ਤੇ ਫਿਰੌਤੀਆਂ ਮੰਗਦੇ ਪਏ ਨੇ। ਸੁਲਤਾਨਪੁਰ ਲੋਧੀ ਦੇ ਇਹ ਹਾਲ ਆ। ਅਸੀਂ ਫਿਰ ਇੱਥੇ ਨਾ ਆਇਆ ਕਰੀਏ ਪੰਜਾਬ ਭਾਜੀ, ਬਾਹਰ ਰਹੀਏ। ਭਗਵੰਤ ਮਾਨ ਨੂੰ ਪੁੱਛੋ।
ਅਸੀਂ ਦੁਕਾਨਾਂ ਬੰਦ ਕਰ
ਇਹਨੂੰ ਵਧੀਆ ਅਕਾਲੀਆਂ ਦੀ ਸਰਕਾਰ 100 ਗੁਣਾ ਚੰਗੀ ਸੀ ਇਹਦੇ ਨਾਲੋਂ।
ਮੇਰਾ ਨਾਮ ਜੀ ਹਰਵਿੰਦਰ ਸਿੰਘ, ਪਿੰਡ ਜੱਬੋਵਾਲ ਜੀ।
ਜੀ।
ਮੈਂ ਡੇਲੀ ਰੂਟੀਨ ਦੇ ਹਿਸਾਬ ਨਾਲ ਆਪਣਾ ਕੰਮ ਨਿਬੇੜ ਕੇ ਤੇ ਮੇਰੇ ਬ੍ਰਦਰ ਆ ਇਹ ਵਨ ਖੱਤਰੀ, ਇਹਨਾਂ ਨਾਲ ਮੈਂ ਮਿਲ ਕੇ ਮਾੜਾ ਮੋਟਾ ਕੰਮ ਚਲਾ ਰਿਹਾ ਜੀ ਆਪਣਾ। ਮੇਰਾ ਰੈਫਰੀਜਰੇਸ਼ਨ ਦਾ ਕੰਮ ਆ ਤੇ ਤਿੰਨ ਚਾਰ ਬੰਦੇ ਮੇਰੇ ਪਿੰਡ ਦੇ ਮੇਰੇ ਖਾਸ ਹੀ ਆ, ਮੇਰੇ ਭਰਾ ਹੀ ਆ ਉਹ। ਮੈਨੂੰ ਨਹੀਂ ਪਤਾ ਇਹੋ ਜੀ ਮਤਲਬ ਗਿਰੀ ਹੋਈ ਹਰਕਤ ਕਰਨਗੇ। ਉਹਨਾਂ ਨੇ ਆਣ ਕੇ ਪਹਿਲਾਂ ਸ਼ੀਸ਼ੇ ਤੋੜੇ ਮੇਰੀ ਦੁਕਾਨ ਦੇ, ਫਿਰ ਮੇਰੇ ਦਾਤਰ ਮਾਰਿਆ ਜੀ। ਤੇ ਇਹ ਮੈਨੂੰ ਐਡਮਿਟ ਕਰਾਉਣਾ, ਇਹ ਤੋਂ ਬਾਅਦ ਮੈਨੂੰ ਨਹੀਂ ਪਤਾ ਕਿਹੜੇ ਮਾਰ ਗਏ ਮੈਨੂੰ, ਮੈਨੂੰ ਨਹੀਂ ਪਤਾ ਇਹਨਾਂ ਨੇ ਕਿਹੜੇ ਦਾਤਰ ਮਾਰੇ ਆ। ਪਰ ਉੱਥੇ ਜਿਹੜੇ ਹੈਗੇ ਮੌਕੇ ਤੇ ਸੀਗੇ ਜੀ, ਇਹ ਮਤਲਬ ਤਿੰਨ ਚਾਰ ਬੰਦੇ ਮੇਰੇ ਪਿੰਡ ਦੇ ਆਪਦੇ ਸੀਗੇ। ਹਾਂਜੀ।
ਕੀ ਮੰਗ ਕੀ ਕਰਨੀ ਚਾਹੁੰਦੇ ਹੋ?
ਮੰਗ ਇਨਸਾਫ ਹੀ ਆ ਜੀ, ਜੇ ਆਪਾਂ ਆਪਦਾ ਕੰਮ ਨਹੀਂ ਕਰ ਸਕਦੇ ਤੇ ਫਿਰ ਢੂਆ ਮਾਰਨਾ ਇਹੋ ਜਿਹੀ ਸਰਕਾਰ ਦਾ ਜਾਂ ਆਪਦੇ ਇਹੋ ਜਿਹੇ punjab ਦਾ।
ਨਹੀਂ, ਇੱਥੇ ਹਸਪਤਾਲ ਜਾ ਕੇ ਵੀ ਬੇਰਹਿਮੀ ਨਾਲ ਹਮਲਾ ਕੀਤਾ?
ਮੈਂ ਅੰਦਰ ਸੀਗਾ ਜੀ, ਭਾਜੀ ਹੁਣ ਮੈਨੂੰ ਐਡਮਿਟ ਕਰਾਉਣ ਆਏ ਤਾਂ ਭਾਈ ਤੇ ਹਮਲਾ ਹੋ ਗਿਆ। ਪਰਚੀ ਕਟਾਉਣ ਗਏ, ਭਾਈ ਦੀ ਬਾਂਹ ਸਾਰੀ ਵੱਢਤੀ। ਮੇਰੇ ਤੇ ਥੋੜਾ ਹੋ ਸਕਦਾ ਪਿੰਡ ਦੇ ਹਿਸਾਬ ਨਾਲ ਥੋੜਾ ਨਿਆਂ ਕਰਤਾ ਹੋਵੇ, ਇਹਨਾਂ ਤੇ ਥੋੜਾ ਜ਼ਿਆਦਾ ਕਰਤਾ ਜੀ।
ਮੈਂ ਜੀ ਪਰਮਜੀਤ ਸਿੰਘ ਜੱਬੋਵਾਲ, punjab ਕਿਸਾਨ ਯੂਨੀਅਨ ਬਾਗੀ ਦਾ ਸੂਬਾ ਪ੍ਰਧਾਨ ਹਾਂ ਜੀ। ਤੇ ਅੱਜ ਜਿਹੜਾ ਇੱਥੇ ਹਸਪਤਾਲ ਦੇ ਵਿੱਚ ਨੰਗਾ ਨਾਚ ਵੇਖਣ ਨੂੰ ਮਿਲਿਆ ਗੁੰਡਿਆਂ ਵੱਲੋਂ, ਬਹੁਤ ਮਾੜੀ ਮੰਦਭਾਗੀ ਘਟਨਾ ਜੀ। ਇਹ ਘਟਨਾ ਜੱਬੋਵਾਲ ਪਿੰਡ ਦੀ ਹੈ ਜੀ। ਮੈਨੂੰ ਕੋਈ ਹੁਣ ਅੱਜ ਤੋਂ ਮਤਲਬ ਹੁਣ ਤੋਂ 15-20 ਮਿੰਟ ਪਹਿਲਾਂ ਫੋਨ ਆਇਆ, ਜੋ ਕਿ ਸਾਡਾ ਭਤੀਜਾ ਹਰਵਿੰਦਰ ਸਿੰਘ, ਜਿਹੜਾ ਇੱਥੇ ਸੁਲਤਾਨਪੁਰ ਏਸੀਆਂ ਦਾ ਕੰਮ ਕਰਦਾ, ਉਹਦੀ ਦੁਕਾਨ ਆ ਜੀ। ਉਹਦੀ ਦੁਕਾਨ ਇਹਨਾਂ ਬੰਦਿਆਂ ਨੇ ਭੰਨੀ, ਭੰਨ ਕੇ ਉਹਦੀਆਂ ਸੱਟਾਂ ਲਾਈਆਂ। ਉਹ ਬੰਦੇ ਨੂੰ ਮੁੜ ਕੇ ਇੱਥੇ ਹਸਪਤਾਲ ਐਡਮਿਟ ਕਰਾਉਣ ਆਏ ਉਹਦੇ ਸਾਥੀ। ਉਸ ਬੰਦਿਆਂ ਨੇ ਦੂਜਿਆਂ ਨੇ ਫਿਰ ਆ ਕੇ, ਆ ਦੇਖੋ ਤੁਸੀਂ ਸਾਹਮਣੇ ਕੀ ਕੁਛ ਕੀਤਾ, ਆ ਕੇ ਇੱਥੇ ਵੱਢ ਟੁੱਕ ਕੀਤੀ ਦੋਵਾਂ ਤਿੰਨਾਂ ਮੁੰਡਿਆਂ ਦੇ, ਹੋਰ ਕਿਸੇ ਦੀ ਬਾਂਹ ਵੱਢੀ, ਕਿਸੇ ਦੀ ਲੱਤ ਵੱਢੀ, ਬਹੁਤ ਇੱਥੇ ਖੂਨ ਖਰਾਬਾ ਕੀਤਾ। ਸ਼ਰੇਆਮ ਨੰਗਾ ਨਾਚ ਹੋਇਆ ਜੀ, ਉਹ ਵੀ ਹਸਪਤਾਲ ਦੇ ਵਿੱਚ। ਕਿਸੇ ਦੇ ਘਰ ਮੰਨਿਆ ਜਾਂ ਪਿੰਡ ਮੰਨਿਆ ਗੱਲ ਵੱਖਰੀ ਆ, ਇੱਕ ਸਰਕਾਰੀ ਹਸਪਤਾਲ ਦੇ ਵਿੱਚ ਨੰਗਾ ਨਾਚ ਹੋਇਆ ਜੀ ਅੱਜ ਮੁੰਡਿਆਂ ਵੱਲੋਂ।
ਇਹ ਫਰੌਤੀ ਨੂੰ ਵੀ ਨਾਲ ਜੋੜ ਕੇ ਦੇਖਿਆ ਜਾ ਰਿਹਾ ਇਸ ਘਟਨਾ ਦੇ। ਕੀ ਕਹਿਣਾ ਚਾਹੁੰਦੇ ਹੋ ਕਿ ਨੌਜਵਾਨ ਜਿਹੜਾ NRI ਹੈ, ਉਹਨੂੰ ਦੋਸ਼ ਲਾਇਆ ਕਿ ਉਸ ਨੂੰ 6 ਮਹੀਨੇ ਪਹਿਲਾਂ 1 ਲੱਖ ਰੁਪਏ ਦੀ ਫਰੌਤੀ ਵੀ ਮੰਗੀ ਗਈ ਸੀ ਤੇ ਉਹਨਾਂ ਆਰੋਪੀਆਂ ਨੇ ਜਿਹੜਾ ਘਟਨਾ ਨੂੰ ਅੰਜਾਮ ਦਿੱਤਾ?
ਦੇਖੋ ਜੀ, ਇਹ ਤਾਂ ਆਪਣੇ ਸਾਹਮਣੇ ਹੀ ਆ ਸਭ ਕੁਝ। ਫਰੌਤੀਆਂ ਜਿਹੜੀਆਂ ਮੰਗੀਆਂ ਦੀਆਂ ਆਮ ਦਿਨ ਪਰ ਦਿਨ। ਮੈਨੂੰ ਲੱਗਦਾ ਵੀ ਅੱਜ ਤੋਂ ਸਾਲ ਕੁ ਪਹਿਲਾਂ ਜਿਹੜਾ ਮੁੰਡਾ ਹਰਵਿੰਦਰ ਸਿੰਘ ਸੋਨੂ ਆ, ਇਹਦੀ ਦੁਕਾਨ ਤੇ ਵੀ ਇੱਕ ਗੁੰਡਾ ਆਇਆ ਸੀ, ਉਹਨੇ ਵੀ ਫਰੌਤੀ ਮੰਗੀ ਸੀਗੀ, ਉਦੋਂ ਬਚ ਬਚਾਅ ਹੋ ਗਿਆ। ਪਰ ਅੱਜ ਇਹਨਾਂ ਨੇ ਸ਼ਰੇਆਮ ਉਹਦੀ ਦੁਕਾਨ ਭੰਨੀ ਆ, ਦੁਕਾਨ ਭੰਨ ਕੇ ਜਿਹਦੇ ਵਿੱਚ ਦੇਖੋ ਜੀ, ਆਪਾਂ ਕਿਸੇ ਤੋਂ ਡਰਦੇ ਨਹੀਂਗੇ, ਜੋ ਅਸਲੀਅਤ ਵਾ। ਇੱਕ ਜੱਬੋਵਾਲ ਦਾ ਮੁੰਡਾ ਜੋ ਕਿ ਪਿਛਲੇ ਦਿਨੀ ਜੇਲ੍ਹ ਦੇ ਵਿੱਚੋਂ ਆਇਆ ਵਾ ਤੇ ਉਹ ਸੁੱਖਾ ਸੁੱਖਾ ਉਹਨੂੰ ਕਹਿੰਦੇ ਆ, ਪਹਿਲਾਂ ਉਹ ਆਇਆ ਇੱਥੇ, ਉਹਨੇ ਦੁਕਾਨ ਦੀ ਭੰਨ ਤੋੜ ਕੀਤੀ, ਨਾਲ ਮੁੰਡਾ ਇੱਕ ਅਰਸ਼ ਵਾ, ਇਹ ਉਹਨਾਂ ਨੇ ਭੰਨ ਤੋੜ ਕਰਕੇ ਉਦੋਂ ਬਾਅਦ ਦੇ ਵਿੱਚ ਸਾਰਾ ਜਿਹੜਾ ਘਟਨਾਕ੍ਰਮ ਹੋਇਆ ਜੀ ਨੰਗਾ ਨਾਚ, ਉਦੋਂ ਬਾਅਦ ਪਾਰਟੀ ਸੱਦੀ ਗਈ, ਨਾਲ ਦੇ ਸਾਥੀ ਇੱਥੇ ਹਸਪਤਾਲ ਨੂੰ ਐਡਮਿਟ ਕਰਾਉਣ ਆਏ ਆ। ਐਡਮਿਟ ਕਰਾਉਣ ਦੇ ਬਾਵਜੂਦ ਵੀ ਉਹਨਾਂ ਬੰਦਿਆਂ ਪਰਵਾਹ ਨਹੀਂ ਕੀਤੀ। ਦੇਖੋ, ਚਾਰ ਚੁਫੇਰੇ ਹਸਪਤਾਲ ਲੱਥਪੱਥ ਖੂਨ ਦੇ ਨਾਲ ਹੋਇਆ ਹੋਇਆ ਜੀ। ਪਰ ਬਹੁਤ ਮੰਦਭਾਗੀ ਮਤਲਬ ਵੀ ਘਟਨਾ ਵਾ ਇਹ। ਅਸੀਂ ਚਾਹੁੰਦੇ ਹਾਂ ਵੀ ਜਿਨ੍ਹਾਂ ਤੇ ਇਹ ਘਰ ਮਤਲਬ ਜਿਨ੍ਹਾਂ ਨੇ ਇਹ ਕਰਤੂਤ ਕੀਤੀ ਹੈ ਨਾ, ਉਹਨਾਂ ਤੇ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਮੰਨ ਲਓ ਬੰਦਾ ਕੋਈ ਆਪਦੀ ਦੁਕਾਨ ਨਹੀਂ ਖੋਲੂਗਾ, ਚਾਹੇ ਉਹ ਸ਼ਹਿਰੀ ਵਰਗ ਆ ਚਾਹੇ ਪੇਂਡੂ ਵਰਗ ਆ, ਕੌਣ ਦੁਕਾਨਾਂ ਤੇ ਇਹੋ ਜਿਹਾ ਨੂੰ ਮੰਨ ਲਓ ਸਮਾਨ ਦੇਊਗਾ ਜੇ ਆਪਾਂ ਇੱਦਾਂ ਨੰਗਾ ਨਾਚ ਕਰਨਾ। ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਜਿਨ੍ਹਾਂ ਨੇ ਨੰਗਾ ਨਾਚ ਕੀਤਾ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੇ ਕਾਰਵਾਈ ਨਾ ਇਹਨਾਂ ਨੇ ਕੀਤੀ ਤੇ ਅਸੀਂ ਭਾਈ ਇਸ ਵਿਸ਼ੇ ਤੇ ਅਸੀਂ ਮੋਰਚਾ ਲਾਵਾਂਗੇ ਤੇ ਮੋਰਚੇ ਦੇ ਤਹਿਤ ਅਸੀਂ ਕਾਰਵਾਈ ਕਰਾਵਾਂਗੇ। ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ ਓਨਾ ਚਿਰ ਅਸੀਂ ਇਹ ਮੋਰਚਾ ਲਾਉਣੋਂ ਨਹੀਂ ਹਟਾਂਗੇ। ਜਿਹੜੀ ਆ ਦੇਖੋ ਚਾਰ ਚੁਫੇਰੇ ਖੂਨ ਹੀ ਖੂਨ, ਤੁਸੀਂ ਆਪ ਵੀਡੀਓ ਬਣਾ ਕੇ ਦੇਖੋ ਕਿਸ ਤਰ੍ਹਾਂ ਇਹ ਹੈ, ਕੋਈ ਇਹਨੂੰ ਕਹੂਗਾ ਹਸਪਤਾਲ ਆ ਕੋਈ? ਸੋ ਇੰਨੀ ਬੇਨਤੀ ਸੀਗੀ ਜੀ, ਪ੍ਰਵਾਨ ਕਰਨੀ। ਅਸੀਂ ਪ੍ਰਸ਼ਾਸਨ ਤੋਂ ਆਪਣਾ ਨਿਆਂ ਮੰਗਦੇ ਹਾਂ ਜੀ।
ਮੇਰਾ ਨਾਮ ਅਰਸ਼ਦੀਪ ਸਿੰਘ, ਪਿੰਡ ਜੱਬੋਵਾਲ। ਮੈਂ ਸਰ ਬੀਜੀਪੁਰੋਂ ਗੋਭੀ ਲਾਉਣੀ ਸੀ, ਮੈਂ ਉੱਥੇ ਪੈਲੀ ਵਾਹ ਕੇ ਆਉਂਦਾ ਸੀ ਤੇ ਸੋਨੂੰ ਸਾਡੇ ਪਿੰਡੋਂ ਜੱਬੋਵਾਲੋਂ, ਉਹਨੇ ਮੈਨੂੰ ਫੋਨ ਲਾ ਕੇ ਸੱਦਿਆ ਕਿ ਕਹਿੰਦਾ ਆ ਜਾ ਇੱਥੇ ਆਪਾਂ ਦੁਕਾਨੇ ਆ ਤੇ ਆ ਜਾ ਦੁਕਾਨੇ। ਅਸੀਂ ਉੱਥੇ ਗਏ ਤੇ ਸਾਡੇ ਗਲ ਪੈ ਗਏ ਵਰਨ ਖੱਤਰੀ ਤੇ ਮੰਨਾ ਤੇ ਹੋਰ ਚਾਰ ਪੰਜ ਜਣੇ ਬੰਦੇ ਅਨਨੋਨ ਸੀਗੇ। ਉਹਨਾਂ ਨੇ ਮੇਰੇ ਸਿਰ 'ਚ ਸ਼ੀਸ਼ਾ ਮਾਰਿਆ ਤੇ ਮੈਂ ਉੱਥੋਂ ਬਾਅਦ 'ਚ ਜਦੋਂ ਇੱਥੇ ਆਇਆ ਤੇ ਮੇਰੇ ਫਿਰ ਇੱਥੇ ਮਗਰ ਆਏ ਤੇ ਇੱਥੇ ਆ ਕੇ ਫਿਰ ਉਹਨਾਂ ਨੇ ਸਾਡਾ ਫਿਰ ਮੈਨੂੰ ਕੁੱਟਮਾਰ ਕੀਤੀ।
ਦੋਸ਼ ਤਾਂ ਉਹ ਲਗਾ ਰਹੇ ਕਿ ਤੁਹਾਡੇ ਬੰਦੇ ਜਿਹੜੇ ਉਹ ਫਿਰੌਤੀ ਦੀ ਮੰਗ ਕਰ ਰਹੇ ਸੀਗੇ, ਤੁਸੀਂ ਇੱਥੇ ਆ ਕੇ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ।
ਮੈਂ ਜ਼ਿਮੀਂਦਾਰ ਬੰਦਾ ਵਾਂ ਸਰ, ਮੈਨੂੰ ਫਿਰੌਤੀ ਦੀ ਕੀ ਲੋੜ ਆ ਸਰ? ਮੈਂ ਤਾਂ ਆਪਦੇ ਆਪ ਵਾਹੀ ਕਰਦਾ ਵਾਂ ਤਾਂ ਆਪਦੇ ਕਮਾ ਕੇ ਖਾਂਦਾ ਸਰ।
ਨਹੀਂ, ਉਹ ਦੂਜੀ ਪਾਰਟੀ ਦਾ ਦੋਸ਼ ਹੈ ਨਾ।
ਸਰ, ਉਹ ਦੋਸ਼ ਲਾਈ ਜਾਣ ਸਰ, ਆਪਾਂ ਨੂੰ ਕੋਈ ਫਿਰੌਤੀ ਨਾ ਮੰਗੀ ਆ ਤੇ ਨਾ ਆਪਾਂ ਨੂੰ ਲੋੜ ਆ।
ਪਰ ਗੁੰਡਾਗਰਦੀ ਦਾ ਨੰਗਾ ਨਾਚ ਤਾਂ ਸਿਵਲ ਹਸਪਤਾਲ 'ਚ ਹੋਇਆ, ਉਹ ਕਿਹਨੇ ਕੀਤਾ ਫਿਰ?
ਇਹਨਾਂ ਦੇ ਬੰਦੇ ਸੀਗੇ ਸਾਰੇ।
ਉਹ ਤਾਂ ਕਹਿ ਰਹੇ ਕਿ ਤੁਹਾਡੇ ਬੰਦੇ ਸੀਗੇ।
ਉਹਨਾਂ ਨੇ ਕਹਿਣਾ ਹੀ ਹੈ ਜੀ, ਮੈਂ ਤਾਂ ਉੱਤੇ ਲੁਕਿਆ ਪਿਆ ਸੀ, ਨਹੀਂ ਤਾਂ ਉਹਨਾਂ ਨੂੰ ਪੁੱਛ ਲਓ ਜੀ ਕੀ ਗੱਲ ਹੋਈ ਸਰ ਸਾਰੀ।
ਕਰਨ ਜਾ ਰਹੇ।
ਮਾਮਲਾ ਕੋਈ 9, 9:30 ਵਜੇ, 9:15 ਵਜੇ ਪਹਿਲਾਂ ਇਹਨਾਂ ਦੀ ਲੋਹੀਆਂ ਰੋਡ ਤੇ ਇੱਕ ਦੁਕਾਨ ਸੀ ਸੋਨੂ ਰੈਫਰੀਜਰੇਟਰ। ਉੱਥੇ ਮੁੰਡੇ ਦੁਕਾਨ ਤੇ ਦੋ ਤਿੰਨ ਬੈਠੇ ਸੀਗੇ, ਦੁਕਾਨ ਵਾਲੇ ਕੋਈ ਦੋਸਤ ਆਏ ਸੀਗੇ। ਉਹ ਆਪਸ 'ਚ ਉੱਥੇ ਦੁਕਾਨ ਤੇ ਪਹਿਲਾਂ ਇਹਨਾਂ ਦੀ ਕੋਈ ਤੂੰ ਤੂੰ ਮੈਂ ਮੈਂ ਹੋਈ, ਸ਼ੀਸ਼ੇ ਸ਼ੂਸ਼ੇ ਭੰਨੇ। ਉਸ ਤੋਂ ਬਾਅਦ ਇਹ ਉਹਨਾਂ ਚੋਂ ਇੱਕ ਪਾਰਟੀ ਜਿਹੜੀ ਆ ਉਹ ਪਹਿਲਾਂ ਆ ਗਈ ਇੱਥੇ ਦਾਖਲ ਹੋਣ, ਦੂਸਰੇ ਪਾਸੇ ਦੂਜੀ ਪਾਰਟੀ ਵਾਲੇ ਵੀ ਆ ਗਏ ਦਾਖਲ। ਇੱਥੇ ਆਉਣ ਤੇ ਪਾਰਟੀ ਦੋਨੇ ਆਪਸ 'ਚ ਫੇਰ ਲੜ ਪਏ ਆ ਤੇ ਇਹਨਾਂ ਨੇ ਸੱਟਾਂ ਸੁੱਟਾਂ ਲੱਗੀਆਂ, ਜਿਨ੍ਹਾਂ ਨੂੰ ਅਸੀਂ ਹੁਣ ਇਸ ਟਾਈਮ ਦਾਖਲ ਫਸਟ ਏਡ ਕਰਵਾ ਕੇ ਆਪਣੀ ਨਿਗਰਾਨੀ 'ਚ, ਦੋ ਬੰਦੇ ਅਸੀਂ ਉੱਥੋਂ ਰੈਫਰ ਕਰਵਾਤੇ ਡਾਕਟਰ ਸਾਹਿਬ ਨੇ, ਦੋ ਇੱਥੇ ਐਡਮਿਟ ਕਰ ਲਏ।
ਸਿਵਲ ਹਸਪਤਾਲ 'ਚ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ, ਪੂਰਾ ਖੂਨ ਨਾਲ ਲੱਥ-ਪੱਥ ਰਹੇ। ਕੀ ਹੁਣ ਕਾਰਵਾਈ ਕੋਈ ਸਖਤ ਹੋਵੇਗੀ ਇਹਨਾਂ ਦੇ ਖਿਲਾਫ?
ਕਾਰਵਾਈ ਬਸ ਡਾਕਟਰ ਸਾਹਿਬ ਉਹ MLR ਕੱਟ ਰਹੇ ਆ, MLR ਕੱਟਣ ਤੋਂ ਬਾਅਦ ਫਿਰ ਆਪਾਂ ਇਹਨਾਂ ਦੇ ਬਿਆਨ ਲਿਖ ਕੇ
ਡਾਕਟਰ ਸਾਹਿਬ ਵੱਲੋਂ ਵੀ ਕੋਈ ਕੰਪਲੇਂਟ ਦਿੱਤੀ ਗਈ ਹੈ ਇਸ ਬਾਰੇ?
ਨਹੀਂ, ਹਜੇ ਨਹੀਂ, ਹਜੇ ਉਹ ਆਪਣੇ ਉਹ ਡਾਕਟਰ ਜਿਹੜਾ ਇੰਜਰਡ ਆ ਉਹਨਾਂ ਦੀ MLR ਕੱਟ ਰਹੇ।